ਰਾਮ ਮੰਦਿਰ ਦੇ ਓਪਨਿੰਗ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਸਮਾਗਮ ਕਰਾਏ ਜਾ ਰਹੇ ਹਨ, ਇਸੇ ਦੌਰਾਨ ਕੁਰਾਲੀ ਵਿੱਚ ਵੀ ਵਿਸ਼ੇਸ਼ ਕਾਰਜਕ੍ਰਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਡੇਰਾ ਬਾਬਾ ਗੁਸਾਈਆਂ ਵਾਲੇ, ਜੋ ਕਿ ਪ੍ਰਸਿੱਧ ਸੰਤਾਂ ਦਾ ਡੇਰਾ ਹੈ, ਉੱਥੇ ਇੱਕ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਇਲਾਕੇ ਦੇ ਵੱਖ-ਵੱਖ ਆਗੂਆਂ ਵੱਲੋਂ ਬਾਬਾ ਧਰਮਰਾਜ ਜੀ ਦੀ ਅਗਵਾਈ ਹੇਠ ਪ੍ਰੋਗਰਾਮਾਂ ਦੀ ਉਲੀਕਿਆ ਗਿਆ। ਕੀ ਕੀ ਪ੍ਰੋਗਰਾਮ ਕਰਵਾਏ ਜਾ ਰਹੇ ਹਨ, ਕਿਸ ਤਰ੍ਹਾਂ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਹਨ, ਆ ਤੁਹਾਨੂੰ ਸੁਣਾਉਂਦੇ ਹਾਂ ਇਲਾਕੇ ਦੇ ਸਮਾਜ ਸੇਵੀ ਨੌਜਵਾਨ ਆਗੂ ਕੀ ਜਾਣਕਾਰੀ ਦੇ ਰਹੇ ਹਨ।
ਇੱਥੇ ਆਉਣ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਡਾ ਅੱਜ ਜਿਹੜਾ ਪ੍ਰੋਗਰਾਮ ਹੈ, ਉਹ ਪ੍ਰੋਗਰਾਮ ਪੂਰੇ ਕੁਰਾਲੀ ਨਹੀਂ, ਪੂਰੇ ਦੇਸ਼ ਦਾ ਪ੍ਰੋਗਰਾਮ ਹੈ। ਤੁਸੀਂ ਇਹ ਦੇਖੋ ਕਿ ਸਤਯੁਗ ਸਤਯੁਗ 'ਚ ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਸ਼੍ਰੀ ਰਾਮ ਜੀ ਆਪਣੇ ਘਰ ਅਯੋਧਿਆ ਪਹੁੰਚੇ ਸੀਗੇ। ਹੁਣ ਸਾਡੇ ਕਲਯੁਗ 'ਚ ਤਿੰਨ ਸੌ ਚਾਰ ਸੌ ਸਾਲ ਹੋ ਗਏ, ਉਹਨਾਂ ਦਾ ਇੱਕ ਮੰਦਿਰ ਨਹੀਂ ਹੋਇਆ। ਪੰਜ ਸੌ ਸਾਲ ਹੋ ਗਏ, ਉਹਨਾਂ ਦਾ ਕੋਈ ਮੰਦਿਰ ਨਹੀਂ ਸੀਗਾ। ਆਪਣਾ ਘਰ ਹੋ ਕੇ ਉਹਨਾਂ ਦਾ ਮੰਦਿਰ ਨਹੀਂ ਸੀਗਾ। ਉਹ ਇੱਕ ਆਪਣਾ ਮੰਦਿਰ ਬਣਨ ਜਾ ਰਿਹਾ, ਜਿਹਦੇ 'ਚ ਪੂਰੇ ਦੇਸ਼ ਨੂੰ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਹਰ ਗਰਵ ਹੈ। ਤੇ ਇਹ ਪੂਰੇ ਆਪਣਾ ਪੂਰੇ ਅਯੋਧਿਆ ਦਾ ਨਹੀਂ, ਪੂਰੇ ਦੇਸ਼ ਦਾ ਪਰਵ ਹੈ। ਇਹ ਪਰਵ ਦੀਵਾਲੀ ਤੋਂ ਵੀ ਜ਼ਿਆਦਾ ਵਧੀਆ ਪਰਵ ਮਨਾਇਆ ਜਾਏਗਾ, ਜਿਹਦੇ ਵਿੱਚ ਸਾਡੇ ਕੁਰਾਲੀ ਸ਼ਹਿਰ ਦਾ ਛੋਟਾ ਜਿਹਾ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਵੀਹ ਤਰੀਕ ਨੂੰ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਪੂਰੇ ਕੁਰਾਲੀ ਚੋਂ, ਜਿੱਥੇ ਕਿ ਆਪਣਾ ਕ੍ਰਿਸ਼ਨਾ ਮੰਡੀ ਤੋਂ ਸਵੇਰੇ ਹਵਨ ਹੋਏਗਾ।
ਮਹਾਰਾਜ ਜੀ ਵੱਲੋਂ ਪੋਸਟਰ ਜਾਰੀ ਕੀਤਾ ਗਿਆ ਹੈ। ਉਸ ਦੇ ਵਿੱਚ ਵੀਹ ਤਾਰੀਖ ਨੂੰ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਜਿਹੜੀ ਕਿ ਆਪਣੀ ਸ਼ੋਭਾ ਯਾਤਰਾ ਕੱਢੀ ਜਾਵੇਗੀ। ਉਸ ਸ਼ੋਭਾ ਯਾਤਰਾ ਦਾ ਝੰਡਾ ਰਸਮ ਸਾਡੇ ਬਾਬਾ ਗਸਾਈਆਂ ਵਾਲੇ ਧਨਾਗਿਰ ਜੀ ਮਹਾਰਾਜ ਅਦਾ ਕਰਨਗੇ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਚਾਲੂ ਕਰੀ ਜਾਊਗੀ। ਸ਼ੋਭਾ ਯਾਤਰਾ ਸਾਰੇ ਸ਼ਹਿਰ ਮਾ ਬਾਏ ਬਾਜ਼ਾਰ, ਬੱਸ ਸਟੈਂਡ, ਨਗਰ ਖੇੜਾ, ਸਬਜ਼ੀ ਮੰਡੀ, ਅਨਾਜ ਮੰਡੀ ਹੁੰਦੇ ਹੋਏ ਕ੍ਰਿਸ਼ਨਾ ਮੰਡੀ 'ਚ ਸਮਾਪਤ ਕੀਤੀ ਜਾਊਗੀ। ਉਸ ਤੋਂ ਬਾਅਦ ਲੰਗਰ ਵਰਤਾਇਆ ਜਾਊਗਾ। ਮੈਂ ਸਾਰੇ ਆਪਣੇ ਭਾਈਆਂ ਨੂੰ ਬੇਨਤੀ ਕਰਦਾ ਕਿ ਲੰਗਰ ਵੀ ਵਰਤਾਣਾ ਹੈ। ਇੱਕੀ ਤਾਰੀਖ ਨੂੰ ਸਵੇਰੇ ਕ੍ਰਿਸ਼ਨਾ ਮੰਡੀ ਦੇ ਵਿੱਚ ਸ੍ਰੀ ਰਮਾਇਣ ਦਾ ਪਾਠ ਆਰੰਭ ਕਰਿਆ ਜਾਊਗਾ, ਜਿਹਦਾ ਭੋਗ ਬਾਈ ਤਾਰੀਖ ਨੂੰ ਗਿਆਰਾਂ ਵਜੇ ਕ੍ਰਿਸ਼ਨਾ ਮੰਡੀ ਵਿੱਚ ਪਾਇਆ ਜਾਊਗਾ। ਇੱਕੀ ਤਾਰੀਖ ਨੂੰ ਸਵੇਰੇ ਦਸ ਵਜੇ ਖੰਡ ਯੱਗ ਜੋ ਚੌਵੀ ਘੰਟੇ ਵਾਸਤੇ ਚੱਲੂਗਾ, ਉਹ ਵੀ ਮੈਂ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਕਿਸੇ ਨੇ ਵੀ ਭਾਈ ਨੇ ਉਸ ਯੱਗ ਦੇ ਵਿੱਚ ਆਹੁਤੀ ਪਾਣੀ ਹੋਵੇ, ਉਹ ਆ ਕੇ ਪਾ ਸਕਦਾ ਹੈ। ਬਾਈ ਤਾਰੀਖ ਨੂੰ ਗਿਆਰਾਂ ਵਜੇ ਖੰਡ ਯੱਗ ਜੋ ਚੱਲਦਾ, ਉਹਦੀ ਸਮਾਪਤੀ ਹੋਊਗੀ, ਰਮਾਇਣ ਦਾ ਭੋਗ ਪਾਇਆ ਜਾਊਗਾ।
ਬਹੁਤ ਹੀ ਭਾਗਾਂ ਵਾਲਾ ਦਿਨ ਬਾਈ ਜਨਵਰੀ ਦਾ ਆ ਰਿਹਾ ਜੀ, ਜਦੋਂ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਸ਼੍ਰੀ ਅਯੋਧਿਆ ਦੇ ਵਿੱਚ ਇੱਕ ਬਹੁਤ ਹੀ ਪ੍ਰਭੂ ਦਾ ਜੋ ਘਰ ਹੈ, ਮੰਦਿਰ ਹੈ, ਉਹ ਉਸਾਰਿਆ ਗਿਆ ਹੈ। ਬਹੁਤ ਵਿਸ਼ਾਲ ਮੰਦਿਰ ਦੀ ਉਸਾਰੀ ਹੋਈ ਹੈ, ਜਿਸ ਦੇ ਵਿੱਚ ਪ੍ਰਭੂ ਨੇ ਪਹਿਲਾਂ ਹੀ ਉਹ ਤਾਂ ਪ੍ਰਸਥਾਨ ਕਰ ਹੀ ਰਹੇ ਹੈ ਔਰ ਉਸ ਨੂੰ ਬਹੁਤ ਵਧੀਆ ਰੂਪ ਦਿੱਤਾ ਗਿਆ ਹੈ ਸਾਡੇ ਭਾਰਤ ਦੇ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੇ। ਔਰ ਉਸ ਦੇ ਸਬੰਧ ਦੇ ਵਿੱਚ ਸ਼ਹਿਰ ਦੇ ਵਿੱਚ ਵੀਹ ਤਾਰੀਖ ਨੂੰ, ਵੀਹ ਜਨਵਰੀ ਨੂੰ ਸ਼ੋਭਾ ਯਾਤਰਾ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਇੱਥੇ ਸਾਰੇ ਸ਼ਹਿਰ ਨਿਵਾਸੀਆਂ ਦੇ ਵੱਲੋਂ, ਪ੍ਰਭੂ ਪ੍ਰੇਮੀਆਂ ਦੇ ਵੱਲੋਂ ਕੱਢੀ ਜਾਣੀ ਹੈ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਨਤਮਸਤਕ ਹੁੰਦੇ ਹੋਏ ਸ਼ੋਭਾ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਪ੍ਰਭੂ ਸ਼੍ਰੀ ਰਾਮ ਉਹ ਸਾਡੇ ਪ੍ਰਮਾਤਮਾ ਹਨ, ਜਿਨ੍ਹਾਂ ਦੀ ਕਿਰਪਾ ਦੇ ਨਾਲ ਪੂਰਾ ਸੰਸਾਰ ਸ੍ਰਿਸ਼ਟੀ ਚੱਲਦੀ ਹੈ। ਮੈਂ ਸਾਰੀ ਸੰਗਤ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ ਸ਼ੋਭਾ ਯਾਤਰਾ ਵਿੱਚ ਵੀ ਸ਼ਾਮਲ ਹੋਵੋ ਅਤੇ ਇੱਕੀ ਨਵੰਬਰ, ਇੱਕੀ ਜਨਵਰੀ ਨੂੰ ਜੋ ਸਾਡੇ ਸ਼ਹਿਰ ਨਿਵਾਸੀਆਂ ਵੱਲੋਂ ਕ੍ਰਿਸ਼ਨਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਅਖੰਡ ਸ਼੍ਰੀ ਅਖੰਡ ਰਮਾਇਣ ਜੀ ਦਾ ਪਾਠ, ਉਸ ਦੇ ਵਿੱਚ ਵੀ ਸ਼ਾਮਲ ਹੋਣਾ ਹੈ। ਔਰ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ, ਸ਼੍ਰੀ ਹਰਮੇਸ਼ ਰਾਣਾ ਜੀ ਨੇ ਸਾਰਾ ਵਿਸਤਾਰ ਪੂਰਵਕ ਦੱਸਿਆ ਕਿ ਸਾਰੇ ਪ੍ਰਭੂ ਪ੍ਰੇਮੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ। ਜੈ ਸ਼੍ਰੀ ਰਾਮ।
ਜੋ ਇਹ ਕੁਰਾਲੀ ਦੇ ਵਿੱਚ ਪ੍ਰੋਗਰਾਮ ਹੋਣ ਜਾ ਰਿਹਾ ਹੈ, ਤਕਰੀਬਨ ਪੰਜ ਸੌ ਸਾਲ ਬਾਅਦ ਪ੍ਰਭੂ ਸ੍ਰੀ ਰਾਮ ਜੀ ਦੀ ਜੋ ਭਵਯ ਮੰਦਿਰ ਬਣਿਆ ਹੈ, ਉਸ ਦੇ ਉਪਲਕਸ਼ ਦੇ ਵਿੱਚ ਇਹ ਪ੍ਰੋਗਰਾਮ ਕੁਰਾਲੀ ਦੇ ਵਿੱਚ ਵੀ ਹੋਣ ਜਾ ਰਿਹਾ ਹੈ। ਇਹ ਵੀਹ, ਇੱਕੀ, ਬਾਈ ਤਰੀਕ ਦਾ ਪ੍ਰੋਗਰਾਮ ਹੈ, ਕਿਉਂਕਿ ਮੇਨ ਤਾਂ ਜੋ ਇਹ ਅੱਜ ਇਕੱਠ ਹੋਇਆ ਹੈ, ਇਹ ਕੁਰਾਲੀ ਦੇ ਵਿੱਚ ਜੋ ਪ੍ਰੋਗਰਾਮ ਹੋਣ ਜਾ ਰਿਹਾ ਹੈ ਉਸ ਦੇ ਕਾਰਡ ਅਤੇ ਜੋ ਬੈਨਰ ਵਗੈਰਾ ਲਗਾਣੇ ਹੈ, ਉਸ ਦੇ ਲਈ ਇਹ ਕੀਤਾ ਗਿਆ ਹੈ। ਕਿਉਂਕਿ ਮੇਨ ਤਾਂ ਇਹ ਹੈ ਕਿ ਜੋ ਅੱਜ ਦਾ ਦਿਨ ਹੈ, ਇਹ ਵੀ ਬਹੁਤ ਬੜਾ ਦਿਨ ਹੈ ਕਿ ਕੁਰਾਲੀ ਦੇ ਬਹੁਤ ਮੋਹਤਬਰ ਬੰਦੇ ਅੱਜ ਇੱਥੇ ਇਕੱਠੇ ਹੋਏ ਹੈ। ਪਰ ਇਹਨਾਂ ਨੇ ਸਾਰਿਆਂ ਨੇ ਇਹੀ ਦੱਸਿਆ ਕਿ ਜੋ ਵੀਹ, ਇੱਕੀ, ਬਾਈ ਤਰੀਕ ਨੂੰ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਹਨਾਂ ਦੀ ਰੂਪਰੇਖਾ ਬਣਾਈ ਗਈ ਹੈ ਵੀ ਵੀਹ ਤਰੀਕ ਨੂੰ ਕੀ ਪ੍ਰੋਗਰਾਮ ਹੈ, ਇੱਕੀ ਨੂੰ ਕੀ ਹੈ, ਬਾਈ ਨੂੰ ਕੀ ਹੈ। ਮੇਨ ਗੱਲ ਹੈ ਵੀਹ ਤਰੀਕ ਦਾ। ਵੀਹ ਤਰੀਕ ਨੂੰ ਕੁਰਾਲੀ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸ੍ਰੀ ਪ੍ਰਭੂ ਰਾਮ ਦੇ ਜਨਮ ਦੇ ਹਰ ਮੰਦਰ ਦੇ ਉਪਲਕਸ਼ ਦੇ ਵਿੱਚ, ਉਹ ਦੇਖਣ ਯੋਗ ਹੋਵੇਗੀ। ਉਸ ਦਿਨ ਲੰਗਰ ਵੀ ਚੱਲਣੇ ਹੈ। ਹਰ ਤਕਰੀਬਨ ਬਾਈ ਤਰੀਕ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ ਰਾਤ ਨੂੰ। ਉਸ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਵੀ ਹੋਏਗਾ ਅਤੇ ਲੰਗਰ ਵਗੈਰਾ ਦਾ ਵੀ ਪ੍ਰੋਗਰਾਮ ਚੱਲੇਗਾ।
ਕੁਰਾਲੀ ਸ਼ਹਿਰ ਦੇ ਲੋਕਾਂ ਨੂੰ ਦੀਪਮਾਲ ਦਾ ਦੀਪਮਾਲਾ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਦੀਪਮਾਲਾ ਦਾ ਤਾਂ ਇਹ ਦੇਖੋ, ਪੰਜ ਜਾਂ ਸੱਤ ਜਾਂ ਦਸ ਦਾ ਕੋਈ ਮਸਲਾ ਨਹੀਂ ਹੈ। ਤੁਸੀਂ ਜਿੰਨਾ ਤੁਹਾਡਾ ਦਿਲ ਕਰਦਾ ਆਪਣੇ ਘਰਾਂ ਨੂੰ ਦੀਵਾਲੀ ਵਾਂਗੂ ਸਜਾਓ।